ਸਤਿਗੁਰੂ ਨਾਨਕ ਜੀ ਦੇ ਅਵਤਾਰ ਧਾਰਨ ਤੋਂ ਕੋਈ 53 ਕੁ ਸਾਲ ਪਹਿਲਾਂ ਧੁਆਨ ਪਿੰਡ ਵਿੱਚ।
ਸਾਖੀ ਸ਼ੁਰੂ ਕਰਨ ਤੋਂ ਪਹਿਲਾਂ ਸਾਧ ਸੰਗਤ ਜੀ, ਮੈਂ ਤੁਹਾਡੇ ਚਰਨਾਂ 'ਚ ਅਰਦਾਸ ਕਰੂੰਗਾ ਕਿ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ, ਕਮੈਂਟ ਤੇ ਸ਼ੇਅਰ ਕਰੋ ਅਤੇ ਕਮੈਂਟਾਂ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ ਲਿਖ ਕੇ ਉਹਨਾਂ ਦੀਆਂ ਅਪਾਰ ਕਿਰਪਾਵਾਂ ਤੇ ਖੁਸ਼ੀਆਂ ਪ੍ਰਾਪਤ ਕਰੋ।
ਧੰਨੇ ਭਗਤ ਦਾ ਜਨਮ ਇੱਕ ਜੱਟ ਘਰਾਣੇ ਵਿੱਚ ਹੋਇਆ। ਆਪ ਦਾ ਮਾਈ ਬਾਪ ਜ਼ਮੀਨ ਵਾਹ ਕੇ ਅਤੇ ਪਸ਼ੂ ਪਾਲ ਕੇ ਗੁਜ਼ਾਰਾ ਕਰਦਾ ਸੀ। ਉਹ ਬਹੁਤ ਗਰੀਬ ਸਨ। ਜਦੋਂ ਧੰਨਾ ਰਤਾ ਕੁ ਹੁਸ਼ਿਆਰ ਹੋਇਆ ਤਾਂ ਉਹਨਾਂ ਨੇ ਇਸ ਨੂੰ ਡੰਗਰ ਚਾਰਨ ਤੇ ਲਾ ਦਿੱਤਾ। ਉਹ ਹਰ ਰੋਜ਼ ਡੰਗਰ ਚਾਰਨ ਜਾਇਆ ਕਰਦਾ ਸੀ। ਮਿਹਨਤ ਕਰਦਾ, ਗਰੀਬ ਵਾਸਤੇ ਇਹੀ ਸਭ ਕੁਝ ਸੀ। ਪਿੰਡ ਦੇ ਬਾਹਰ ਇੱਕ ਕੱਚੇ ਤਲਾਅ ਦੇ ਕੰਢੇ ਉੱਪਰ ਠਾਕੁਰ ਦੁਆਰਾ ਸੀ। ਉਸ ਵਿੱਚ ਬਹੁਤ ਸਾਰੀਆਂ ਠਾਕਰਾਂ ਦੀਆਂ ਮੂਰਤੀਆਂ ਰੱਖੀਆਂ ਹੋਈਆਂ ਸਨ। ਉਹਨਾਂ ਮੂਰਤੀਆਂ ਦੀ ਪੂਜਾ ਹੁੰਦੀ ਸੀ। ਲੋਕ ਸਵੇਰੇ ਜਾ ਕੇ ਮੱਥਾ ਟੇਕਦੇ, ਚੜ੍ਹਾਵਾ ਚੜ੍ਹਾ ਕੇ ਆਉਂਦੇ। ਅਸਲ ਵਿੱਚ ਪਿੰਡ ਦੇ ਬ੍ਰਾਹਮਣ ਵਾਸਤੇ ਉਸ ਦੀ ਰੋਟੀ ਦਾ ਪ੍ਰਬੰਧ ਸੀ। ਉਸ ਪੰਡਤ ਨੂੰ ਠਾਕੁਰਾਂ ਦੀ ਪੂਜਾ ਕਰਦਿਆਂ, ਇਸ਼ਨਾਨ ਕਰਾਉਂਦਿਆਂ ਤੇ ਟੱਲ ਖੜਕਾਉਂਦਿਆਂ ਹੋਇਆਂ ਰੋਜ਼ ਧੰਨਾ ਭਗਤ ਵੇਖਦਾ। ਉਹ ਬਾਲਕ ਮਨ ਹੀ ਮਨ ਸੋਚਦਾ ਕਿ ਇਹ ਕੀ ਕੌਤਕ ਹੈ। ਉਸ ਦੀ ਬੁੱਧੀ ਘੱਟ ਹੋਣ ਕਰਕੇ ਉਸ ਨੂੰ ਗਿਆਨ ਬਹੁਤਾ ਨਹੀਂ ਸੀ। ਇੱਕ ਦਿਨ ਉਸ ਦੇ ਮਨ ਆਏ, ਉਹ ਦੇਖਦਾ ਇਸ ਤਰ੍ਹਾਂ ਇੱਕ ਦਿਨ ਉਸ ਦੇ ਮਨ ਆਈ, ਦੇਖਾਂ ਹੈ ਕੀ। ਉਹ ਖਲੋਤਾ ਦੇਖਦਾ ਰਿਹਾ। ਇਸ ਤਰ੍ਹਾਂ ਉਸ ਨੂੰ ਵੇਖਦਿਆਂ ਹੋਇਆਂ ਕਈ ਦਿਨ ਲੰਘ ਗਏ। ਇੱਕ ਦਿਨ ਉਸਨੇ ਪੰਡਿਤ ਨੂੰ ਪੁੱਛ ਲਿਆ, ਇਹ ਕੀ ਗੱਲ ਹੈ? ਤਾਂ ਜੋ ਪੰਡਿਤ ਨੇ ਦੱਸਿਆ, ਉਸ ਨੂੰ ਭਾਈ ਗੁਰਦਾਸ ਜੀ ਨੇ ਇਉਂ ਵਰਣਨ ਕੀਤਾ ਹੈ। ਬਾਹਮਣ ਪੂਜੇ ਦੇਵਤੇ, ਧੰਨਾ ਗਊ ਚਰਾਵਣ ਆਵੇ। ਧੰਨੇ ਡਿਠਾ ਚਲਤ ਇਹ, ਪੁੱਛੈ ਬਾਹਮਣ ਆਖ ਸੁਣਾਵੈ। ਠਾਕੁਰ ਦੀ ਸੇਵਾ ਕਰੈ, ਜੋ ਇੱਛੈ ਸੋਈ ਫਲ ਪਾਵੈ। ਧੰਨਾ ਕਰਦਾ ਜੋਦੜੀ, ਮੈਂ ਭੀ ਦੇ ਇੱਕ ਜੋ ਤੁਧ ਭਾਵੈ। ਪੱਥਰ ਇੱਕ ਲਪੇਟ ਕਰ, ਦੇ ਧੰਨੇ ਨੂੰ ਗੈਲ ਛੁਡਾਵੈ। ਠਾਕੁਰ ਨੂੰ ਨਾਵਾਲ ਕੈ, ਛਾਇ ਰੋਟੀ ਲੈ ਭੋਗ ਚੜਾਵੈ।
ਹੱਥ ਜੋੜ ਮਿੰਨਤ ਕਰੈ, ਪੈਰੀਂ ਪੈ ਪੈ ਬਹੁਤ ਮਨਾਵੈ। ਹਉ ਭੀ ਮੂੰਹ ਨਾ ਜੁਠਾਲਸਾਂ, ਤੂੰ ਰੁੱਠਾ ਮੈਂ ਕਿਉ ਨਾ ਸਖਾਵੈ। ਗੁਸਾਈ ਪ੍ਰਤੱਖ ਹੋਏ, ਰੋਟੀ ਖਾਏ ਛਾਏ ਮੋਹਿ ਲਾਵੈ, ਭੋਲਾ ਭਾਉ ਗੋਬਿੰਦ ਮਿਲਾਵੈ। ਭਾਵ ਬ੍ਰਾਹਮਣ ਠਾਕੁਰਾਂ ਦੀ ਪੂਜਾ ਕਰਦਾ ਸੀ, ਉੱਥੇ ਧੰਨਾ ਗਊ ਚਰਾਇਆ ਕਰਦਾ ਸੀ। ਧੰਨੇ ਨੇ ਬ੍ਰਾਹਮਣ ਦੀ ਇਹ ਖੇਡ ਵੇਖੀ ਅਤੇ ਬ੍ਰਾਹਮਣ ਨੂੰ ਪੁੱਛਿਆ, ਪੰਡਤ ਜੀ, ਇਹ ਕੀ ਮਾਮਲਾ ਹੈ? ਤੁਸੀਂ ਇਹਨਾਂ ਮੂਰਤੀਆਂ ਅੱਗੇ ਬੈਠ ਕੇ ਕੀ ਕਰਦੇ ਹੋ? ਬ੍ਰਾਹਮਣ ਨੇ ਉੱਤਰ ਦਿੱਤਾ, ਭਾਈ, ਠਾਕੁਰਾਂ ਦੀ ਸੇਵਾ ਹੈ, ਜੋ ਸੇਵਾ ਕਰੇ ਉਹਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਧੰਨੇ ਨੇ ਆਖਿਆ, ਇੱਕ ਠਾਕੁਰ ਮੈਨੂੰ ਵੀ ਦੇ। ਧੰਨੇ ਨੂੰ ਗਲੋਂ ਲਾਹਣ ਬਦਲੇ ਟਾਕੀ ਵਿੱਚ ਵਲੇਟ ਕੇ ਇੱਕ ਪੱਥਰ ਦੇ ਦਿੱਤਾ। ਘਰ ਜਾ ਕੇ ਧੰਨੇ ਨੇ ਉਸ ਪੱਥਰ ਨੂੰ ਠਾਕੁਰ ਸਮਝ ਕੇ ਇਸ਼ਨਾਨ ਕਰਾਇਆ, ਲੱਸੀ ਰੋਟੀ ਅੱਗੇ ਰੱਖ ਕੇ ਭੋਗ ਲਾਉਣ ਵਾਸਤੇ ਆਖਣ ਲੱਗਾ। ਠਾਕੁਰ ਰੋਟੀ ਨਾ ਖਾਵੇ ਤਾਂ ਧੰਨਾ ਹੱਥ ਜੋੜ ਕੇ ਉਸ ਨੂੰ ਮਨਾਵੇ, ਨਾਲੇ ਮਿੰਨਤਾਂ ਕਰੇ। ਧੰਨੇ ਨੇ ਵੀ ਸਹੁੰ ਖਾ ਲਈ ਕਿ ਜੇ ਠਾਕੁਰ ਤੁਸੀਂ ਨਹੀਂ ਖਾਓਗੇ ਤਾਂ ਮੈਂ ਵੀ ਸੁੱਚੇ ਮੂੰਹ ਹੀ ਰਹਾਂਗਾ। ਉਸ ਦਾ ਇਹ ਪ੍ਰਣ ਦੇਖ ਕੇ ਪ੍ਰਭੂ ਪ੍ਰਗਟ ਹੋਏ, ਉਸ ਦੀ ਲੱਸੀ ਪੀਤੀ, ਰੋਟੀ ਖਾਧੀ ਅਤੇ ਦਰਸ਼ਨ ਦਿੱਤੇ। ਭੋਲੇਪਨ ਵਿੱਚ ਪੂਜਾ ਕਰਨ ਤੇ ਧੰਨੇ ਦਾ ਮਨ ਸਾਫ਼ ਸੀ। ਉਸਨੇ ਸ਼ਰਧਾ ਨਾਲ ਪੱਥਰ ਤੋਂ ਰੱਬ ਪਾ ਲਿਆ। ਧੰਨੇ ਭਗਤ ਦੀ ਪੂਰੀ ਸਾਖੀ। ਜਦੋਂ ਧੰਨੇ ਨੂੰ ਲਗਨ ਲੱਗੀ, ਉਸ ਵੇਲੇ ਉਸ ਦੇ ਮਾਂ-ਬਾਪ ਬਿਰਧ ਹੋ ਚੁੱਕੇ ਸਨ। ਉਹ ਇਕੱਲਾ ਗੱਭਰੂ ਸੀ। ਉਸਨੇ ਖਿਆਲ ਕੀਤਾ ਕਿ ਜੇ ਠਾਕੁਰ ਦੀ ਪੂਜਾ ਕਰਨ ਨਾਲ ਸੱਚ ਹੀ ਠਾਕੁਰ ਪ੍ਰਸੰਨ ਹੋ ਜਾਣ ਤਾਂ ਘਰ ਦੀਆਂ ਲੋੜਾਂ ਤਾਂ ਪੂਰੀਆਂ ਕਰ ਲਵਾਂ, ਗਰੀਬੀ ਚਲੀ ਜਾਵੇ, ਸੁੱਖ ਦਾ ਸਾਹ ਆਵੇ ਅਤੇ ਲੋੜੀਂਦੀਆਂ ਚੀਜ਼ਾਂ ਵੀ ਮਿਲ ਜਾਣ। ਐਸਾ ਕਰਨ ਤੇ ਉਹ ਪ੍ਰਸੰਨ ਹੋ ਜਾਵੇਗਾ, ਜੀਵਨ ਦੇ 4 ਦਿਨ ਸੁੱਖ ਨਾਲ ਕੱਟ ਲਵੇਗਾ। ਮਾਂ-ਬਾਪ ਨੇ ਗਰੀਬੀ ਕੱਟੀ, ਹੁਣ ਉਹ ਵੀ ਗਰੀਬ ਰਹੇ, ਐਸਾ ਕਰਨਾ ਠੀਕ ਨਹੀਂ। ਮਨ ਵਿੱਚ ਐਸੇ ਵਿਚਾਰ ਕਰਕੇ ਉਸਨੇ ਝਿਜਕ ਝਿਜਕ ਕੇ ਆਖਰ ਇਹ ਫੈਸਲਾ ਕਰ ਹੀ ਲਿਆ ਕਿ ਜ਼ਰੂਰ ਪੰਡਤ ਨੂੰ ਮਿਲ ਕੇ ਬੇਨਤੀ ਕਰਾਂਗਾ। ਲੋਕ ਵੀ ਆਖਦੇ ਹਨ, ਪ੍ਰਭੂ ਦਿੰਦਾ ਹੈ, ਜੇ ਠੀਕ ਹੈ ਤਾਂ ਦੇਵੇ, ਐਸਾ ਕਰਨਾ ਹੋਵੇਗਾ। ਆਖਰ ਇੱਕ ਦਿਨ ਸਵੇਰੇ ਹੀ ਘਰੋਂ ਉੱਠ ਕੇ ਧੰਨਾ ਠਾਕੁਰ ਦੁਆਰੇ ਚਲਿਆ ਗਿਆ। ਅੱਗੇ ਪੰਡਤ ਪੂਜਾ ਕਰ ਰਿਹਾ ਸੀ। ਜਦੋਂ ਪੂਜਾ ਕਰਕੇ ਹਟਿਆ ਤਾਂ ਧੰਨੇ ਨੇ ਹੱਥ ਜੋੜ ਕੇ ਆਖਿਆ, ਪੰਡਤ ਜੀ, ਭਲਾ ਇਹ ਤਾਂ ਦੱਸੋ, ਜਿਨ੍ਹਾਂ ਦੀ ਪੂਜਾ ਕਰਦੇ ਹੋ ਇਹ ਕੀ ਦਿੰਦੇ ਹਨ? ਇਹਨਾਂ ਕੋਲ ਕਿਹੜੀ ਸ਼ਕਤੀ ਹੈ? ਧੰਨਿਆ, ਇਹਨਾਂ ਦੀ ਪੂਜਾ ਕੀਤਿਆਂ ਸਭ ਕੁਝ ਮਿਲਦਾ ਹੈ। ਇਹ ਦੇਵਤੇ ਹਨ, ਭਗਵਾਨ ਹਨ।
ਜੋ ਮੰਗੀਏ ਸੋ ਦਿੰਦੇ ਨੇ। ਜਦੋਂ ਇਹ ਪ੍ਰਸੰਨ ਹੋ ਜਾਣ ਤਾਂ ਪਉ 12 ਹੋ ਜਾਂਦੀਆਂ। ਕਿਰਪਾ ਕਰੋ ਤਾਂ ਇੱਕ ਠਾਕੁਰ ਮੈਨੂੰ ਵੀ ਦੇ ਦਿਓ, ਮੈਂ ਵੀ ਪੂਜਾ ਕਰਿਆ ਕਰਾਂ। ਜਦੋਂ ਠਾਕੁਰ ਪ੍ਰਸੰਨ ਹੋਣ ਤਾਂ ਕੁਝ ਮੰਗ ਲਵਾਂਗਾ। ਮੈਂ ਬਹੁਤ ਗਰੀਬ ਹਾਂ। ਤੇਰੇ ਕੋਲੋਂ ਠਾਕੁਰਾ ਪ੍ਰਸੰਨ ਨਹੀਂ ਹੋਣਾ। ਕਿਉਂ ਪੰਡਿਤ ਜੀ? ਧੰਨੇ ਨੇ ਪੁੱਛਿਆ। ਤੈਨੂੰ ਜੋ ਆਖ ਦਿੱਤਾ ਹੈ, ਇੱਕ ਤਾਂ ਤੂੰ ਜੱਟ ਹੈ, ਜੱਟ ਨੂੰ ਅਕਲ ਨਹੀਂ, ਪੂਜਾ ਕਰਨ ਦੀ ਠਾਕੁਰ ਰੱਖਣ ਦਾ ਹੱਕ ਵੀ ਨਹੀਂ, ਤੇ ਦੂਜਾ ਤੂੰ ਅਨਪੜ੍ਹ ਹੈ, ਵਿਦਿਆਹੀਨ ਪੁਰਸ਼ ਪਸ਼ੂ ਦਾ ਜਨਮ ਹੈ। ਤੀਜਾ ਮੰਦਰ ਤੋਂ ਬਿਨਾਂ ਠਾਕੁਰ ਨਾ ਕਿਤੇ ਰਹਿੰਦੇ ਨੇ, ਨਾ ਪ੍ਰਸੰਨ ਹੁੰਦੇ ਨੇ। ਇਸ ਵਾਸਤੇ ਤੂੰ ਜਿੱਦ ਨਾ ਕਰ, ਆਪਣੇ ਖੇਤਾਂ ਦੀ ਦੇਖਭਾਲ ਕਰ। ਬ੍ਰਾਹਮਣ ਦਾ ਧਰਮ ਹੈ ਪੂਜਾ ਪਾਠ ਕਰਨਾ, ਜੱਟ ਦਾ ਕੰਮ ਹੈ ਅੰਨ ਪੈਦਾ ਕਰਨਾ। ਤੁਸੀਂ ਲੋਕ ਹਲ ਵਾਹੁੰਦੇ ਤੇ ਰੰਬੇ ਨਾਲ ਗੋਡੀਆਂ ਕਰਦੇ ਹੀ ਚੰਗੇ ਹੋ, ਐਵੇਂ ਪੂਜਾ ਵਾਲੇ ਪਾਸੇ ਦਾ ਖਿਆਲ ਨਾ ਕਰ। ਬ੍ਰਾਹਮਣ ਨੇ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਬਹੁਤ ਸਮਝਾਉਣ ਦਾ ਯਤਨ ਕੀਤਾ, ਪਰ ਧੰਨਾ ਨਾ ਮੰਨਿਆ। ਉਹ ਜ਼ਿੱਦ ਉੱਤੇ ਅੜਿਆ ਰਿਹਾ। ਪੰਡਿਤ ਮਾੜੂਆ ਜਿਹਾ ਸੀ, ਧੰਨਾ ਚੜ੍ਹਦੀ ਜਵਾਨੀ ਦਾ ਗੱਭਰੂ। ਬ੍ਰਾਹਮਣ ਨੂੰ ਫਿਕਰ ਪੈ ਗਿਆ। ਬ੍ਰਾਹਮਣ ਨੇ ਡਰਦੇ ਮਾਰੇ ਆਖਿਆ, ਅੱਛਾ ਧੰਨਿਆ, ਜਿੱਦ ਕਰਦਾ ਹੈ ਤਾਂ ਤੈਨੂੰ ਇੱਕ ਠਾਕੁਰ ਦੇ ਦੇਣਾ। ਇਹ ਆਖ ਕੇ ਬ੍ਰਾਹਮਣ ਨੇ ਧੰਨੇ ਨੂੰ ਟਾਲਣ ਵਾਸਤੇ ਠਾਕੁਰ ਪੱਥਰ ਸਾਲਗਰਾਮ ਜੋ ਮੰਦਰ ਵਿੱਚ ਵਾਧੂ ਪਿਆ ਸੀ, ਚੁੱਕ ਕੇ ਧੰਨੇ ਨੂੰ ਦੇ ਦਿੱਤਾ। ਨਾਲ ਹੀ ਉਸ ਨੂੰ ਪੂਜਾ ਕਰਨ ਦੀ ਵਿਧੀ ਦੱਸ ਦਿੱਤੀ। ਪੂਜਾ ਭਰੋਸੇ ਨਾਲ ਕਰੀਂ, ਮਨ ਲਾ ਕੇ ਕਰੀਂ। ਚਾਦਰ ਨਾਲ ਵਲੇਟ ਕੇ ਧੰਨਾ ਠਾਕੁਰ ਘਰ ਲੈ ਗਿਆ, ਅੰਦਰ ਰੱਖ ਦਿੱਤਾ। ਉਸੇ ਵੇਲੇ ਤਰਖਾਣ ਆ ਗਿਆ। ਇੱਕ ਲੱਕੜ ਦੀ ਚੌਂਕੀ ਬਣਵਾਈ, ਉਸ ਚੌਂਕੀ ਨੂੰ ਧੋ ਕੇ ਉਹਦੇ ਉੱਪਰ ਠਾਕੁਰ ਨੂੰ ਟਿਕਾ ਦਿੱਤਾ। ਰਾਤ ਧੰਨੇ ਨੂੰ ਨੀਂਦ ਨਾ ਪਈ। ਉਹ ਮਨ ਹੀ ਮਨ ਵਿੱਚ ਗਿੱਟੀਆਂ ਗਿਣਦਾ ਰਿਹਾ ਕਿ ਸਵੇਰੇ ਉੱਠ ਕੇ ਉਹ ਕਿਵੇਂ ਠਾਕੁਰਾਂ ਨੂੰ ਪ੍ਰਸੰਨ ਕਰੇਗਾ। ਜੇ ਠਾਕੁਰ ਪ੍ਰਸੰਨ ਹੋ ਵੀ ਜਾਣਗੇ ਤਾਂ ਕੀ ਮੰਗੇਗਾ? ਘਰ ਵਿੱਚ ਕਿਹੜੀ-ਕਿਹੜੀ ਚੀਜ਼ ਦੀ ਲੋੜ ਹੈ? ਜੇ ਲੋੜਾਂ ਬਹੁਤੀਆਂ ਹਨ ਤਾਂ ਪਹਿਲੇ ਕੀ ਚਾਹੀਦਾ ਹੈ? ਇਹੋ ਜਿਹੀਆਂ ਦਲੀਲਾਂ ਤੇ ਸੋਚ ਵਿੱਚ ਸਾਰੀ ਰਾਤ ਲੰਘ ਗਈ। ਮੰਜੇ ਤੋਂ ਉੱਠ ਬੈਠਾ, ਪਹਿਲਾਂ ਇਸ਼ਨਾਨ ਕੀਤਾ, ਫਿਰ ਠਾਕੁਰ ਨੂੰ ਇਸ਼ਨਾਨ ਕਰਵਾਇਆ। ਜਦੋਂ ਇਸ਼ਨਾਨ ਹੋ ਗਏ, ਕਿੰਨਾ ਚਿਰ ਹੱਥ ਜੋੜ ਕੇ ਠਾਕੁਰ ਅੱਗੇ ਬੈਠਾ ਰਿਹਾ। ਵਿਦਿਆਹੀਣ ਸੀ, ਪੂਜਾ ਪਾਠ ਨਹੀਂ ਆਉਂਦਾ ਸੀ, ਇਸ ਕਰਕੇ ਚੁੱਪ ਕਰਕੇ ਬੈਠਾ ਰਿਹਾ। ਪਰ ਸ਼ਰਧਾ ਨਾਲ ਉਸ ਦੀ ਆਤਮਾ ਕਹਿ ਰਹੀ ਸੀ, ਠਾਕੁਰ ਬਹੁਤ ਚੰਗੇ ਹਨ, ਜਗਤ ਦੇ ਹਰਦਾ ਨੇ, ਮੈਨੂੰ ਸੁੱਖ ਦਿਓ, ਮੈਂ ਤੁਸਾਂ ਨੂੰ ਭੋਗ ਲਗਾਵਾਂਗਾ।
ਧੰਨਾ ਇਕੱਲਾ ਸੀ, ਘਰ ਦੇ ਕੰਮ ਉਸ ਨੂੰ ਆਪ ਕਰਨੇ ਪੈਂਦੇ ਸਨ। ਠਾਕੁਰਾਂ ਨੂੰ ਇਸ਼ਨਾਨ ਕਰਾ ਕੇ ਉਹਨਾਂ ਅੱਗੇ ਭਗਤੀ ਭਾਵ ਨਾਲ ਬੈਠ ਕੇ ਦਿਨ ਚੜ੍ਹੇ ਉੱਠਿਆ, ਲੱਸੀ ਰਿੜਕੀ, ਰੋਟੀਆਂ ਪਕਾਈਆਂ, ਜੋ ਮੱਖਣ ਕੱਢਿਆ ਉਹ ਕੌਲੀ ਵਿੱਚ ਪਾ ਕੇ ਰੱਖ ਲਿਆ। ਥਾਲੀ ਵਿੱਚ ਰੋਟੀ ਰੱਖ ਕੇ ਲੱਸੀ ਛੰਨੇ ਵਿੱਚ ਪਾ ਕੇ ਧੰਨੇ ਨੇ ਠਾਕੁਰ ਅੱਗੇ ਅਰਦਾਸ ਕੀਤੀ, ਹੇ ਪ੍ਰਭੂ ਜੀ, ਭੋਗ ਲਾਵੋ। ਮੇਰੇ ਗਰੀਬ ਕੋਲ ਰੋਟੀ, ਲੱਸੀ, ਮੱਖਣ ਹੀ ਹੈ, ਹੋਰ ਕੁਝ ਨਹੀਂ। ਮੈਂ ਗਰੀਬ ਆਦਮੀ ਹਾਂ, ਹੋਰ ਚੀਜ਼ਾਂ ਬਖਸ਼ੋਗੇ ਤਾਂ ਉਹ ਆਪਣੇ ਆਪ ਅੱਗੇ ਪਰੋਸ ਰੱਖਿਆ ਕਰਾਂਗਾ। ਛਕੋ ਠਾਕੁਰ ਜੀ। ਇਉਂ ਆਖ ਕੇ ਉਹ ਬੈਠਾ ਵੇਖਦਾ ਰਿਹਾ। ਹੁਣ ਪੱਥਰ ਭੋਜਨ ਕਿਵੇਂ ਕਰੇ? ਬ੍ਰਾਹਮਣ ਤਾਂ ਠਾਕੁਰ ਦੇ ਭੋਗ ਦਾ ਪੱਜ ਲਾ ਕੇ ਸਾਰੀ ਸਮਗਰੀ ਘਰ ਲੈ ਜਾਂਦਾ ਸੀ। ਇੱਕ ਬੁਰਕੀ ਪੱਥਰ ਦੇ ਮੂੰਹ ਨੂੰ ਲਾਉਣੀ ਤੇ ਥਾਲ ਚੁੱਕ ਕੇ ਘਰ ਨੂੰ ਤੁਰ ਜਾਣਾ। ਭੋਲੇ ਧੰਨੇ ਨੂੰ ਇਹਨਾਂ ਚਲਾਕੀਆਂ ਦਾ ਕੁਝ ਨਹੀਂ ਸੀ ਪਤਾ। ਉਹ ਤਾਂ ਬ੍ਰਾਹਮਣ ਦੇ ਬਚਨਾਂ ਨੂੰ ਸੱਚਿਆ ਸਮਝਦਾ ਸੀ। 2 ਘੰਟੇ ਹੋ ਗਏ, ਠਾਕੁਰ ਨੇ ਧੰਨੇ ਦਾ ਪ੍ਰਸ਼ਾਦ ਨਾ ਛਕਿਆ। ਧੰਨਾ ਬਹੁਤ ਹੈਰਾਨ ਹੋਇਆ। ਬੇਵਲ ਹੋ ਕੇ ਆਖਣ ਲੱਗਾ, ਹੇ ਪ੍ਰਭੂ, ਕੀ ਜੱਟ ਦਾ ਪ੍ਰਸ਼ਾਦ ਆਪ ਨਹੀਂ ਛਕਦੇ? ਇਹ ਸੁੱਚਾ ਹੈ, ਮੈਂ ਇਸ਼ਨਾਨ ਕਰਕੇ ਪਕਾਇਆ ਹੈ। ਜੇ ਲੱਸੀ ਤੇ ਮੱਖਣ ਨਹੀਂ ਚੰਗਾ ਲੱਗਦਾ ਤਾਂ ਮੈਂ ਦੱਸੋ ਹੋਰ ਕੀ ਲਿਆਵਾਂ? ਦਾਦਾ ਤਾਂ ਇੰਨਾ ਚਿਰ ਨਹੀਂ ਸੀ ਉਡੀਕਦਾ, ਉਹਦਾ ਪ੍ਰਸ਼ਾਦ ਤਾਂ ਝਟਪਟ ਛਕ ਜਾਂਦੇ ਸੋ। ਪ੍ਰਭੂ ਕਿਰਪਾ ਕਰੋ, ਜੋ ਇਹ ਹੈ ਆਪ ਛਕ ਲਓ। ਮਰ ਜਾਵਾਂਗਾ ਪਰ ਤੁਸਾਂ ਨੂੰ ਛਕਾਏ ਬਗੈਰ ਨਹੀਂ ਛਕਣਾ। ਮੈਂ ਬਚਨ ਦਿੰਦਾ ਹਾਂ, ਮੈਂ ਜੱਟ ਹਾਂ, ਜਿੱਦ ਨਹੀਂ ਛੱਡਾਂਗਾ। ਜੇ ਤੇਰਾ ਧਰਮ ਹੈ ਸਿਰਫ ਬ੍ਰਾਹਮਣ ਕੋਲੋਂ ਖਾਣਾ, ਤਾਂ ਸਾਡਾ ਧਰਮ ਹੈ ਜਿੱਦ ਬਦਲੇ ਕੁਰਬਾਨ ਹੋ ਜਾਣਾ। ਪ੍ਰਸ਼ਾਦ ਛਕੋ, ਨਹੀਂ ਤਾਂ ਮੈਂ ਧਰਨਾ ਮਾਰ ਕੇ ਬੈਠਾਂਗਾ। ਇਹ ਆਖ ਕੇ ਧੰਨੇ ਨੇ ਚੌਂਕੜੀ ਮਾਰ ਲਈ ਅਤੇ ਠਾਕੁਰ ਵੱਲ ਵੇਖਦਾ ਹੋਇਆ ਬੈਠ ਗਿਆ। ਪ੍ਰਭੂ ਨੇ ਸੋਚਿਆ, ਹੁਣ ਤਾਂ ਪੱਥਰ ਵਿੱਚੋਂ ਪ੍ਰਗਟ ਹੋਣਾ ਪਏਗਾ। ਧੰਨੇ ਦੀ ਆਤਮਾ ਨਿਰਮਲ ਹੈ, ਇਹ ਵਲ ਛਲ ਨਹੀਂ ਜਾਣਦਾ। ਇਸ ਦਾ ਪੱਕਾ ਭਰੋਸਾ ਬਣ ਗਿਆ ਕਿ ਠਾਕੁਰ ਭੋਜਨ ਛਕਦੇ ਨੇ। ਹੁਣ ਕਿਸੇ ਦੇ ਸਮਝਾਇਆ ਨਹੀਂ ਸਮਝਣਾ, ਇਹ ਮੇਰਾ ਸੱਚਾ ਭਗਤ। ਜੇ ਪੱਥਰ ਅੱਗੇ ਜੱਟ ਮਰ ਗਿਆ ਤਾਂ ਸੰਸਾਰ ਮੇਰੀ ਭਗਤੀ ਛੱਡ ਦੇਵੇਗਾ। ਧੰਨਾ ਵੇਖਦਾ ਰਿਹਾ, ਉਸ ਦੀਆਂ ਅੱਖਾਂ ਠਾਕੁਰ ਜੀ ਉੱਪਰ ਜੰਮੀਆਂ ਹਨ।
ਉਸ ਦੀਆਂ ਅੱਖਾਂ ਠਾਕੁਰ ਜੀ ਉੱਪਰ ਜੰਮੀਆਂ ਹੋਈਆਂ ਸਨ। ਇੱਕ ਘੰਟਾ ਹੋਰ ਬੀਤਣ ਪਿੱਛੋਂ ਧੰਨਾ ਕੀ ਵੇਖਦਾ ਹੈ ਕਿ ਅਚਾਨਕ ਹੀ ਸ਼੍ਰੀ ਕ੍ਰਿਸ਼ਨ ਰੂਪ ਭਗਵਾਨ ਜੀ ਧੰਨੇ ਦੀ ਰੋਟੀ ਮੱਖਣ ਨਾਲ ਖਾ ਰਹੇ ਅਤੇ ਲੱਸੀ ਪੀ ਰਹੇ ਹਨ। ਧੰਨਾ ਖੁਸ਼ੀ ਨਾਲ ਉਛਲ ਪਿਆ ਕਿ ਮੇਰੇ ਪ੍ਰਭੂ ਆ ਗਏ ਹਨ। ਹੇ ਪ੍ਰਭੂ, ਤੁਸੀਂ ਮੇਰੇ ਤੇ ਕਿਰਪਾ ਕੀਤੀ ਹੈ। ਧੰਨੇ ਨੇ ਥੋੜਾ ਥੋੜਾ ਸ਼ੀਤ ਪ੍ਰਸਾਦ ਰਹਿਣ ਦਿੱਤਾ। ਰੋਟੀ ਖਾ ਕੇ ਭਗਵਾਨ ਜੀ ਬੋਲੇ, ਧੰਨਿਆ ਕੁਝ ਮੰਗ, ਮੈਂ ਤੇਰੇ ਤੇ ਬਹੁਤ ਖੁਸ਼ ਹਾਂ। ਧੰਨੇ ਨੇ ਹੱਥ ਜੋੜ ਬੇਨਤੀ ਕੀਤੀ ਜੋ ਬਾਣੀ ਵਿੱਚ ਹੈ, ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨਕੇ ਕਾਜ ਸਵਾਰਤਾ ਰਹਾਉ। ਦਾਲ ਸੀਧਾ ਮੰਗੋ ਘੀਓ, ਹਮਰਾ ਖੁਸ਼ੀ ਕਰੈ ਨਿਤ ਜੀਓ। ਪੰਨੀਆਂ ਛਾਦਨ ਨੀਕਾ, ਅਨਾਜ ਮੰਗੋ ਸਤ ਸੀਕਾ। ਗਊ ਭੈਸ ਮੰਗੋ ਲਵੇਰੀ, ਇਕ ਤਾਜਨ ਤੁਰੀ ਚੰਗੇਰੀ। ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੈ ਮੰਗੀ। ਧੰਨਾ ਜੀ ਦੇ ਬਚਨ ਸੁਣ ਕੇ ਪ੍ਰਭੂ ਹੱਸ ਪਏ। ਹੱਸਦੇ ਹੋਏ ਹੀ ਬੋਲੇ।